ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪਰਮਾਤਮਾ ਦੇ ਇੱਕ ਹੋਰ ਰੰਗ ਬਾਰੇ। ਪਤਾ ਨਹੀਂ ਪਰਮਾਤਮਾ ਨੇ ਦੁਨੀਆ ਦੇ ਉੱਤੇ ਕੀ ਕੀ ਸਜਾਇਆ ਗਾ। ਦੋਸਤੋ, ਆਪਾਂ ਬਚਪਨ ਦੇ ਵਿੱਚ ਇੱਕ ਕੀੜੇ ਬਾਰੇ ਪੜ੍ਹਦੇ ਹੁੰਦੇ ਸੀ, ਜਿਹਨੂੰ ਕਿ ਰੇਸ਼ਮ ਦਾ ਕੀੜਾ ਕਿਹਾ ਜਾਂਦਾ ਸੀ। ਪਰ ਆਪਾਂ ਨੂੰ ਇਹ ਨਹੀਂ ਸੀ ਪਤਾ ਹੁੰਦਾ ਵੀ ਉਹ ਕੀੜਾ ਰੇਸ਼ਮ ਕਿਵੇਂ ਤਿਆਰ ਕਰਦਾ ਗਾ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ, ਉਸ ਕੀੜੇ ਨੂੰ ਉਸ ਰੇਸ਼ਮ ਨੂੰ ਤਿਆਰ ਕਰਨ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਆ। ਚਾਈਨਾ ਦੇ ਲੋਕ ਉਸ ਕੀੜੇ ਨੂੰ ਪਾਲਦੇ ਨੇ, ਉਸ ਨੂੰ ਖਾਣਾ ਦਿੰਦੇ ਨੇ, ਉਸ ਨੂੰ ਪੱਤੇ ਪਾਉਂਦੇ ਨੇ, ਦਰੱਖਤਾਂ ਦੇ ਪੱਤੇ ਕੱਟ ਕੇ ਪਾਉਂਦੇ ਨੇ। ਉਸ ਤੋਂ ਬਾਅਦ ਉਹ ਥੋੜ੍ਹਾ ਥੋੜ੍ਹਾ ਰੇਸ਼ਮ ਆ ਜਿਹੜਾ ਉਹ ਕੀੜਾ ਇਕੱਠਾ ਕਰਦਾ। ਉਸ ਤੋਂ ਬਾਅਦ ਉਸ ਰੇਸ਼ਮ ਨੂੰ ਇਕੱਠਾ ਕਰਕੇ ਮਾਰਕੀਟ ਦੇ ਵਿੱਚ ਭੇਜਿਆ ਜਾਂਦਾ, ਜਿਸ ਤੋਂ ਬਾਅਦ ਉਸਦੇ ਪ੍ਰੋਡਕਟ ਬਣਦੇ ਨੇ। ਪਰ ਦੋਸਤੋ, ਸੋਚਣ ਵਾਲੀ ਗੱਲ ਇਹ ਆ, ਉਸ ਛੋਟੇ ਜਿਹੇ ਕੀੜੇ ਤੋਂ ਇੰਨਾ ਵੱਡਾ ਮੁਨਾਫਾ ਕਮਾ ਲੈਂਦੇ ਨੇ ਅਤੇ ਉਹ ਛੋਟਾ ਜਿਹਾ ਕੀੜਾ ਉਸ ਪ੍ਰਕਿਰਿਆ ਦੌਰਾਨ ਕਿੰਨੇ ਰੰਗ ਬਦਲਦਾ। ਪਹਿਲਾਂ ਇੱਕ ਕੀੜਾ ਹੁੰਦਾ, ਉਸ ਤੋਂ ਬਾਅਦ ਉਹ ਹੌਲੀ ਹੌਲੀ ਕਿੰਨੀ ਸੋਹਣੀ ਤਿਤਲੀ ਬਣ ਜਾਂਦਾ। ਦੋਸਤੋ, ਇਹ ਸਾਰੇ ਕੁਦਰਤ ਦੇ ਰੰਗ ਨੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ।